ਹੈਲੋ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਕ ਬਿਮਾਰੀ ਤੋਂ ਤੁਹਾਨੂੰ ਦੱਸਾਂਗੇ ਕਿ ਉਹਦਾ ਕੀ ਇਲਾਜ ਹੈਗਾ ਵਾ ਅਤੇ ਉਹਦਾ ਨਿਪਟਾਰਾ ਆਪਾਂ ਕਿੱਦਾਂ ਕਰਾਂਗੇ। ਆਪਾਂ ਕੀ ਮੱਝ ਵੱਲੋਂ ਗੱਲ ਕਰਾਂਗੇ, ਜਿਹੜੀ ਕਿ ਮੱਝ ਦੇ ਥਣਾਂ ਦੀ ਪ੍ਰੋਬਲਮ ਹੋ ਜਾਂਦੀ ਆ। ਕਹਿ ਲਓ ਕਿ ਤੁਸੀਂ ਕਈ ਉਹਨੂੰ ਗਦੂਦਾਂ ਵੀ ਕਹਿ ਲੈਂਦੇ ਆ, ਕਈ ਉਹਨੂੰ ਕੁਛ ਵੀ ਕਹਿ ਲੈਂਦੇ ਆ, ਇਨਫੈਕਸ਼ਨ ਕਹਿ ਲੈਂਦੇ ਆ, ਅਤੇ ਥਣ ਵਿੱਚ ਗਿਲਟੀ ਜਿਹੀ ਬਣ ਜਾਂਦੀ ਆ ਨੀਚੇ, ਮੱਝ ਦਾ ਦੁੱਧ ਬੰਦ ਹੋ ਜਾਂਦਾ ਆਉਣ ਵਾਸਤੇ ਅਤੇ ਧਾਰਾਂ ਜਿਹੜੀਆਂ ਕਿ ਪਾੜ ਪਾੜ ਕੇ ਨਿਕਲਦੀਆਂ ਵਾ, ਫੁਹਾਰਾ ਟਾਈਪ ਹੋ ਜਾਂਦਾ ਵਾ। ਅਤੇ ਕਿਉਂਕਿ ਅਸੀਂ ਵੀ ਮੱਝ ਇੱਕ ਸਾਡੇ ਕੋਲ ਹੈਗੀ ਸੀਗੀ, ਤਾਜ਼ੀ ਸੂਈ ਸੀਗੀ, ਅਤੇ ਉਹਨੂੰ ਇਹ ਪ੍ਰੋਬਲਮ ਆ ਗਈ ਆ, ਅਤੇ ਅਸੀਂ ਉਹਦਾ ਟਰੀਟਮੈਂਟ ਕਿੱਦਾਂ ਕੀਤਾ ਆਪਾਂ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਅਤੇ ਕਿਸੇ ਦੀ ਵੀ ਇਹ ਪਸ਼ੂ ਨੂੰ ਕੋਈ ਪ੍ਰੋਬਲਮ ਹੁੰਦੀ ਆ ਤਾਂ ਤੁਸੀਂ ਇਹ ਟਰੀਟਮੈਂਟ ਜਿਹੜਾ ਵਾ ਆਪਾਂ ਉਹ ਜਾਰੀ ਕਰ ਸਕਦੇ ਹਾਂ ਉਹਦੇ ਵਾਸਤੇ। ਪਹਿਲਾਂ ਤਾਂ ਅਸੀਂ ਜਿੱਦਾਂ ਮੱਝ ਨੂੰ ਦੋ ਦਿਨ ਐਂਟੀਬਾਇਓਟਿਕ ਟੀਕੇ ਲਗਵਾਏ, ਅਤੇ ਟੀਕੇ ਜਿਹੜੇ ਸੀਗੇ ਉਹ ਆਪਾਂ ਨੋਟ ਕਰ ਲਏ ਜਿਹੜੇ ਉਹਨੂੰ ਲਾਏ ਸੀਗੇ। ਉਹ ਟੀਕੇ ਆਪਣੇ ਦੋ ਟੀਕੇ ਜਿਹੜੇ ਲਗਾਉਣੇ ਹੈਗੇ ਆ, ਉਹ ਹੈਗੇ ਆ ਮੋਕਸਲ ਇੰਜੈਕਸ਼ਨ ਹੈਗਾ ਵਾ ਚਾਰ ਸੌ ਐਮ ਜੀ, ਉਹ ਅਸੀਂ ਪੂਰਾ ਲਾ ਦੇਣਾ ਵਾ। ਅਤੇ ਸੈਕਿੰਡ ਜਿਹੜਾ ਇੰਜੈਕਸ਼ਨ ਹੈਗਾ ਵਾ ਉਹ ਹੈਗਾ ਵਾ ਬਾਇਰੋਸਿਨ। ਇਹ ਆਪਾਂ ਤੀਹ ਐਮ ਐਲ ਦਾ ਇੰਜੈਕਸ਼ਨ ਹੁੰਦਾ ਹੈ ਅਤੇ ਆਪਾਂ ਪੰਦਰਾਂ ਐਮ ਐਲ ਲਾ ਦੇਣਾ ਉਹਦੇ। ਅਤੇ ਇਹ ਆਪਾਂ ਜਿਹੜਾ ਹੈਗਾ ਵਾ ਦੋ ਦਿਨ ਜਿਹੜਾ ਟਰੀਟਮੈਂਟ ਹੈਗਾ ਵਾ ਉਹ ਆਪਾਂ ਉਹਦਾ ਜਿਹੜਾ ਮੱਝ ਦਾ ਵਾ ਉਹ ਪੂਰਾ ਕਰ ਲੈਣਾ ਵਾ। ਇਸ ਦੇ ਨਾਲ ਨਾਲ ਹੀ ਜਿਹੜਾ ਉਹ ਥਣ ਬੰਦ ਹੋਇਆ ਹੁੰਦਾ ਵਾ, ਇੰਜੈਕਸ਼ਨ ਇਸ ਕਰਕੇ ਲੱਗਦੇ ਆ ਇਹ ਕਿ ਆਪਾਂ ਪਹਿਲਾਂ ਉਹ ਥਣ ਖੋਲ੍ਹਣਾ ਹੁੰਦਾ ਹੈ। ਥਣ ਆਪਾਂ ਕਿੱਦਾਂ ਖੋਲ੍ਹਣਾ? ਜਾਂ ਤੁਸੀਂ ਇੱਕ ਕੁੱਕੜੀ ਦਾ ਖੰਭ ਲੈ ਲੈਣਾ, ਜਾਂ ਫਿਰ ਤੁਸੀਂ ਲੈ ਲੈਣਾ ਕਬੂਤਰ ਦਾ ਖੰਭ ਜਾਂ ਬੰਗਲੇ ਦਾ ਖੰਭ ਲੈਣਾ, ਆਪਾਂ ਖੰਭ ਹੀ ਹੈ। ਅਤੇ ਆਪਾਂ ਉਹ ਜਿਹੜਾ ਥਣ ਦੇ ਛੇਕ ਜਿਹੜਾ ਬੰਦ ਹੋਇਆ ਵਾ, ਆਪਾਂ ਉਹ ਛੇਕ ਦੇ ਵਿੱਚ ਥੋੜ੍ਹਾ ਜਿੱਦਾਂ ਅੱਧੇ ਕੁ ਸੈਂਟੀ ਆਪਾਂ ਵਿੱਚ ਛੇਕ ਜਿੱਦਾਂ ਦੁੱਧ ਦੇ ਹੈ ਨਾ ਥਣ ਦੇ ਵਿੱਚ ਆਪਾਂ ਮਾਰਨਾ ਹੁੰਦਾ ਵਾ ਉਹ ਖੰਭ, ਅਤੇ ਉਹਦੇ ਨਾਲ ਜਿਹੜੀ ਆਪਣੀ ਧਾਰ ਆ ਉਹ ਨਿਕਲਣੀ ਸਟਾਰਟ ਹੋ ਜਾਏਗੀ। ਉਹ ਕਰਕੇ ਆਪਾਂ ਜਿਹੜੇ ਤੁਹਾਨੂੰ ਦੋ ਇੰਜੈਕਸ਼ਨ ਦਿੱਤੇ ਗਏ ਆ, ਦੱਸੇ ਗਏ ਆ ਤੁਹਾਨੂੰ ਇੰਜੈਕਸ਼ਨ ਐਂਟੀਬਾਇਓਟਿਕ, ਆਪਾਂ ਦੋ ਦਿਨ ਐਂਟੀਬਾਇਓਟਿਕ ਉਹ ਇੰਜੈਕਸ਼ਨ ਲਗਾ ਦੇਣੇ ਆ। ਜਿਹੜਾ ਤੁਸੀਂ ਸ ਖੰਭ ਮਾਰਨਾ ਹੈਗਾ ਵਾ, ਉਹਦੇ ਵਿੱਚ ਪਹਿਲਾਂ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਆਪਾਂ ਖੰਭ ਦੇ ਉੱਪਰ ਲਗਾ ਲੈਣਾ ਵਾ ਉਹਦੇ ਮੂਹਰਲੇ ਪਾਸੇ, ਅਤੇ ਫਿਰ ਆਪਾਂ ਜਿਹੜਾ ਕਿ ਉਹ ਮੱਝ ਦੇ ਥਣ ਦੇ ਵਿੱਚ ਆਪਾਂ ਉਹਨੂੰ ਅਪਲਾਈ ਕਰਨਾ ਹੈਗਾ, ਠੀਕ ਆ। ਉਸ ਤੋਂ ਬਾਅਦ ਉਹ ਧਾਰ ਨਿਕਲਣੀ ਸ਼ੁਰੂ ਹੋ ਜਾਣੀ ਆ। ਅਤੇ ਦੋ ਐਂਟੀਬਾਇਓਟਿਕ ਜਿਹੜੇ ਟੀਕੇ ਆ ਆਪਾਂ ਉਹ ਦੋ ਦਿਨ ਜ਼ਰੂਰ ਲਗਾਉਣੇ ਹੈਗੇ ਆ, ਕਿਉਂਕਿ ਉਹਦੇ ਵਿੱਚ ਥਣ ਵਿੱਚ ਕੋਈ ਵੀ ਇਨਫੈਕਸ਼ਨ ਬਣ ਸਕਦੀ ਆ। ਅਤੇ ਉਸ ਤੋਂ ਬਾਅਦ ਜਿਹੜਾ ਕਿ ਦੇਸੀ ਨੁਸਖਾ ਹੈਗਾ ਵਾ, ਉਹ ਵੀ ਅਸੀਂ ਨਾਲੋਂ ਨਾਲ ਆਪਾਂ ਅਪਲਾਈ ਕਰ ਦੇਣਾ ਵਾ, ਕਿਉਂਕਿ ਉਹਦੇ ਨਾਲ ਹੀ ਸਾਡੀ ਮੱਝ ਦਾ ਜਿਹੜਾ ਦੁੱਧ ਆ ਪੂਰਾ ਸਹੀ ਤਰੀਕੇ ਦੇ ਨਾਲ ਆਉਣਾ ਸ਼ੁਰੂ ਹੋ ਗਿਆ ਸੀਗਾ। ਤਿੰਨ ਦਿਨ ਦੀ ਅਸੀਂ ਡੋਜ਼ ਦਿੱਤੀ ਸੀਗੀ ਉਹਨੂੰ ਮੱਝ ਨੂੰ ਅਤੇ ਤਿੰਨੇ ਦਿਨ ਵਿੱਚ ਪਰਫੈਕਟ ਦੁੱਧ ਉਹਦਾ ਜਿਹੜਾ ਸੀਗਾ ਬਣਨਾ ਸ਼ੁਰੂ ਹੋ ਗਿਆ ਸੀਗਾ। ਇੱਕ ਤਾਂ ਤੁਸੀਂ ਲੈ ਲੈਣਾ ਨਸ਼ਾਦਰ, ਠੀਕ ਆ, ਸੌ ਗ੍ਰਾਮ। ਸੌ ਗ੍ਰਾਮ ਲੈਣੀਆਂ ਤੁਸੀਂ ਕਾਲੀਆਂ ਮਿਰਚਾਂ ਅਤੇ ਸੌ ਗ੍ਰਾਮ ਤੁਸੀਂ ਲੈਣਾ ਮਿੱਠਾ ਸੋਡਾ, ਠੀਕ ਆ। ਕਾਲੀਆਂ ਮਿਰਚਾਂ ਤੁਸੀਂ ਥੋੜ੍ਹੀਆਂ ਘੱਟ ਵੀ ਕਰ ਸਕਦੇ ਹੋ। ਇਹਦੇ ਆਪਾਂ ਤਿੰਨ ਡੋਅ ਬਣਾ ਲੈਣੀਆਂ ਵਾ। ਨਸ਼ਾਦਰ ਨੂੰ ਚੰਗੀ ਤਰ੍ਹਾਂ ਕੁੱਟ ਕੇ, ਕਾਲੀਆਂ ਮਿਰਚਾਂ ਪੀਹ ਕੇ ਅਤੇ ਆਪਾਂ ਜਿਹੜਾ ਇੱਕ ਇਹਨੂੰ ਅਸੀਂ ਇੱਕ ਪੇੜੇ ਵਿੱਚ ਅਪਲਾਈ ਕਰ ਲੈਣਾ ਵਾ। ਪੇੜਾ ਇੱਕ ਸਖਤ ਲੈ ਲੈਣਾ ਅਤੇ ਉਸ ਤੋਂ ਬਾਅਦ ਅਸੀਂ ਇਹਨੂੰ ਪੇੜੇ ਵਿੱਚ ਡਾ ਪਾ ਕੇ ਅਤੇ ਆਪਾਂ ਥੋੜ੍ਹਾ ਗੁੜ ਉੱਪਰ ਲਗਾ ਕੇ ਜਾਂ ਤੇਲ ਲਾ ਕੇ, ਹੈ ਨਾ, ਕਈਆਂ ਦੇ ਪਸ਼ੂ ਨਹੀਂ ਵੀ ਖਾਂਦੇ ਹੈਗੇ ਅਤੇ ਨਸ਼ਾਦਰ ਬਾਹਰ ਨਹੀਂ ਲੱਗਣਾ ਚਾਹੀਦਾ, ਕਿਉਂਕਿ ਫਿਰ ਪਸ਼ੂ ਖਾਂਦੇ ਵੀ ਨਹੀਂ ਹੈਗੇ, ਥੋੜ੍ਹਾ ਉਹ ਹੁੰਦਾ ਵਾ, ਹੈ ਨਾ, ਅਤੇ ਕਸੈਲਾ ਜਿਹਾ ਹੁੰਦਾ ਵਾ। ਅਤੇ ਇਹ ਤੁਸੀਂ ਫਿਰ ਆਪਣਾ ਪਸ਼ੂ ਨੂੰ ਜਿਹੜਾ ਹੈਗਾ ਵਾ ਤਿੰਨ ਟਾਈਮ ਦੇ ਦੇਣਾ ਵਾ ਉਹਨੂੰ, ਠੀਕ ਆ। ਇਸ ਦੇ ਨਾਲ ਤੁਸੀਂ ਨਿੰਬੂ ਦੇ ਸਕਦੇ ਹੋ, ਨਿੰਬੂਆਂ ਦੇ ਵਿੱਚ ਥੋੜ੍ਹੀ ਖੰਡ ਪਾ ਕੇ ਅਤੇ ਉਹ ਤੁਸੀਂ ਅਪਲਾਈ ਕਰ ਸਕਦੇ ਹੋ। ਬਟ ਮੈਨੂੰ ਨਿੰਬੂਆਂ ਦੇ ਵਿੱਚ ਖੰਡ ਪਾ ਕੇ ਇੰਨਾ ਨਹੀਂ ਬੈਨੀਫਿਟ ਮਿਲਿਆ ਹੈਗਾ ਜਿੰਨਾ ਕਿ ਮੈਨੂੰ ਨਸ਼ਾਦਰ ਅਤੇ ਮਿੱਠਾ ਸੋਡਾ ਅਤੇ ਕਾਲੀਆਂ ਮਿਰਚਾਂ ਦੇਣ ਦੇ ਨਾਲ ਫਾਇਦਾ ਹੋਇਆ ਅਤੇ ਮੈਂ ਦੋ ਦਿਨ ਜਿਹੜੇ ਆ ਐਂਟੀਬਾਇਓਟਿਕ ਜਿਹੜੇ ਇੰਜੈਕਸ਼ਨ ਲਗਾਏ ਸੀਗੇ। ਇਸ ਕਰਕੇ ਆਪਾਂ ਜਦੋਂ ਪਸ਼ੂ ਨੂੰ ਕੋਈ ਵੀ ਬਿਮਾਰੀ ਹੁੰਦੀ ਹੈ, ਆਪਣੀ ਮੱਝ ਨੂੰ ਜਾਂ ਕਿਸੇ ਨੂੰ ਵੀ ਲਾ ਲਓ, ਹੈ ਨਾ, ਆਪਾਂ ਗਾਂ ਨੂੰ, ਅਤੇ ਅਸੀਂ ਬਹੁਤ ਘਬਰਾ ਜਾਂਦੇ ਹਾਂ, ਕਿਉਂਕਿ ਸਾਡੀ ਵੀ ਤਾਜ਼ੀ ਸੂਈ ਮੱਝ ਸੀਗੀ ਅਤੇ ਦੁੱਧ ਦੇਣਾ ਇੱਕਦਮ ਬਿਲਕੁਲ ਬੰਦ ਹੋ ਗਿਆ ਇੱਕ ਥਣ 'ਚੋਂ, ਅਤੇ ਆਪਾਂ ਨੂੰ ਘਬਰਾਹਟ ਵਿੱਚ ਕੁਛ ਵੀ ਨਹੀਂ ਪਤਾ ਲੱਗਦਾ ਹੈਗਾ ਕਿ ਅਸੀਂ ਕਿਹੜੇ ਡਾਕਟਰ ਨੂੰ ਸੱਦੀਏ ਅਤੇ ਕੀ ਕਰੀਏ। ਸਾਨੂੰ ਕਿਸੇ ਡਾਕਟਰ ਦੀ ਨਹੀਂ ਹੈਗੀ ਜ਼ਰੂਰਤ ਜੇ ਤੁਸੀਂ ਟੀਕੇ ਲਾ ਸਕਦੇ ਹੋ ਖੁਦ, ਅਤੇ ਦੋ ਐਂਟੀਬਾਇਓਟਿਕ ਟੀਕੇ ਲਗਾਉਣੇ ਹੈਗੇ ਆ, ਸਿਰਫ ਦੋ ਦਿਨ ਲਗਾਉਣੇ ਆ, ਇੰਨਾ ਕੋਈ ਖਰਚਾ ਨਹੀਂ ਹੁੰਦਾ। ਅਤੇ ਬਾਕੀ ਤੁਸੀਂ ਜਿਹੜੀ ਇਹ ਦੇਸੀ ਦਵਾਈ ਹੈਗੀ ਆ, ਤੁਸੀਂ ਇਹ ਨਾਲ ਅਪਲਾਈ ਕਰੋਗੇ ਅਤੇ ਬਿਲਕੁਲ ਮੱਝ ਠੀਕ ਹੋ ਜਾਣੀ ਆ। ਤੁਹਾਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵਾ ਕਿ ਥਣ ਵਿੱਚ ਕੋਈ ਪ੍ਰੋਬਲਮ ਹੈਗੀ ਆ ਜਾਂ ਸ਼ੁਰੂ ਹੋਈ ਆ, ਤੁਸੀਂ ਉਦੋਂ ਹੀ ਟਰੀਟਮੈਂਟ ਜਾਰੀ ਕਰ ਸਕਦੇ ਹੋ ਮੌਕੇ 'ਤੇ। ਜਦੋਂ ਆਪਾਂ ਥੋੜ੍ਹਾ ਲੇਟ ਹੋ ਜਾਂਦੇ ਹਾਂ ਤਾਂ ਫਿਰ ਇਹ ਜਿਹੜੀ ਪ੍ਰੋਬਲਮ ਹੈਗੀ ਆ, ਇਹ ਜ਼ਿਆਦਾ ਵੱਧ ਜਾਂਦੀ ਹੈ, ਇਹਦਾ ਸਲਿਊਸ਼ਨ ਫਿਰ ਥੋੜ੍ਹਾ ਔਖਾ ਹੁੰਦਾ ਹੈ। ਅਤੇ ਜਦੋਂ ਆਪਾਂ ਨੂੰ ਨਾਲ ਦੀ ਨਾਲ ਹੀ ਇਹ ਮਿਲ ਜਾਂਦਾ ਵਾ ਇਹਦਾ ਸਲਿਊਸ਼ਨ, ਅਤੇ ਆਪਾਂ ਜਲਦੀ ਜਲਦੀ ਫਿਰ ਆਪਾਂ ਇਹ ਜਿਹੜਾ ਨੁਸਖਾ ਵਾ ਅਤੇ ਐਂਟੀਬਾਇਓਟਿਕ ਟੀਕੇ ਲਾ ਕੇ ਇਹਦਾ ਸਲਿਊਸ਼ਨ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ।